ਅੱਜ ਬਜ਼ੁਰਗਾਂ ਦੇ ਵਿਹੜੇ ਓਲਡ ਏਜ ਹੋਮ ਦੇ ਵਿੱਚ, ਆਸ਼ਰਮ ਦੇ ਵਿੱਚ, ਦੱਸ ਦਈਏ ਕਿ ਇੱਥੇ ਜੋ ਬਜ਼ੁਰਗ ਰਹਿੰਦੇ ਨੇ, ਜੋ ਆਪਣੇ ਘਰਾਂ ਤੋਂ ਇੱਥੇ ਆ ਕੇ ਰਹਿੰਦੇ ਨੇ ਆਸ਼ਰਮ ਦੇ ਵਿੱਚ, ਇਹਨਾਂ ਦੇ ਕੋਲ ਅੱਜ ਭਜਨ ਕੀਰਤਨ ਜਿਹੜਾ ਉਹ ਕੀਤਾ ਗਿਆ ਔਰ ਇੱਥੇ ਹਵਨ ਵੇਲਾ ਉਹ ਵੀ ਕਰਿਆ ਗਿਆ। ਔਰ ਦੱਸ ਦਈਏ ਕਿ ਜਦੋਂ ਹਵਨ ਦੀ ਪ੍ਰਕਿਰਿਆ ਜਿਹੜੀ ਆ ਉਹ ਨਿਭਾਈ ਗਈ ਆ, ਜਿਵੇਂ ਵਿਧੀ ਦੇ ਅਨੁਸਾਰ ਇੱਥੇ ਬਜ਼ੁਰਗ ਰਹਿੰਦੇ ਨੇ, ਬਹੁਤ ਸਾਰੇ ਬਜ਼ੁਰਗ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਆ, ਜੋ ਆਪਣੇ ਬੱਚਿਆਂ ਤੋਂ ਜੁਦਾ ਹੋ ਕੇ ਇਸ ਆਸ਼ਰਮ ਦੇ ਵਿੱਚ ਰਹਿੰਦੇ ਆ ਔਰ ਉਹਨਾਂ ਵਾਸਤੇ ਇੱਥੇ ਕਈ ਵਾਰ ਹਵਨ ਕਰਵਾਇਆ ਜਾਂਦਾ ਹੈ, ਕਈ ਵਾਰ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਆ। ਔਰ ਅੱਜ ਦੱਸ ਦਈਏ ਕਿ ਇੱਥੇ ਕੀਰਤਨ ਵੀ ਕੀਤਾ ਗਿਆ। ਔਰ ਦੱਸ ਦਈਏ ਕਿ ਇਸ ਓਲਡ ਏਜ ਹੋਮ ਵਿੱਚ ਬਹੁਤ ਸਾਰੇ ਉਹ ਬਜ਼ੁਰਗ ਨੇ ਜੋ ਇੱਥੇ ਆਪਣੇ ਪਰਿਵਾਰ ਤੋਂ ਜੁਦਾ ਹੋ ਕੇ ਰਹਿੰਦੇ ਨੇ ਔਰ ਉਹ ਇੱਥੇ ਸੇਵਾਦਾਰ ਪਹੁੰਚੇ ਆ, ਜਿਨ੍ਹਾਂ ਨੇ ਮਹਾਮਾਈ ਦੇ ਜਿਹੜੇ ਆ ਅੱਜ ਭਜਨ ਗਾਏ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਔਰ ਪਠਾਨਕੋਟ ਦੇ ਝਾਖੋ ਲਾੜੀ ਦੇ ਵਿੱਚ ਇਹ ਓਲਡ ਏਜ ਹੋਮ ਹੈ ਔਰ ਅਸੀਂ ਬੇਨਤੀ ਕਰਦੇ ਹਾਂ ਆਮ ਲੋਕਾਂ ਨੂੰ ਕਿ ਕਈ ਵਾਰ ਕਈ ਬਜ਼ੁਰਗਾਂ ਨੂੰ ਕੋਈ ਆਸਰਾ ਨਾ ਮਿਲੇ ਤਾਂ ਉਹ ਇੱਥੇ ਆ ਸਕਦਾ ਹੈ ਔਰ ਪਹਿਲਾਂ ਵੀ ਬਜ਼ੁਰਗ ਇੱਥੇ ਆਉਂਦੇ ਰਹਿੰਦੇ ਆ। ਔਰ ਗੱਲਬਾਤ ਕਰਦੇ ਆ ਉਹਨਾਂ ਸੇਵਾਦਾਰਾਂ ਦੇ ਨਾਲ ਜਿਨ੍ਹਾਂ ਨੇ ਅੱਜ ਸੇਵਾ ਨਿਭਾਈ ਆ, ਜੋ ਆਸ਼ਰਮ ਦੇ ਵਿੱਚ ਆ ਕੇ ਨਵੇਂ ਸਾਲ ਦੇ ਦਿਨ ਦੇ ਉੱਤੇ, ਬਹੁਤ ਸਾਰੇ ਲੋਕਾਂ ਨੇ ਨਵਾਂ ਸਾਲ ਜਿਹੜਾ ਹੈ ਬਾਹਰ ਹੋਟਲਾਂ ਪੈਲਸਾਂ ਵਿੱਚ ਮਨਾਇਆ ਹੋਵੇਗਾ, ਲੇਕਿਨ ਇਹਨਾਂ ਨੇ ਇਹ ਵੇਖ ਸਕਦੇ ਹੋ ਤੁਸੀਂ ਕਿ ਇਹਨਾਂ ਨੇ ਅੱਜ ਇੱਥੇ ਭਜਨ ਕੀਤਾ, ਇੱਥੇ ਕੀਰਤਨ ਕਰਿਆ ਕਿ ਜਿੱਥੇ ਬਜ਼ੁਰਗ ਬੈਠੇ ਨੇ, ਬਜ਼ੁਰਗਾਂ ਦਾ ਆਸ਼ੀਰਵਾਦ ਲੈਣ ਆਏ ਨੇ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
राम राम जी। अ, मैं रितु पठानकोट से। मुझे जब अंजलि जी ने ओल्ड एज होम में सत्संग करने के लिए निमंत्रण दिया तो मुझे बहुत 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 ही खुशी, असीम आनंद की प्राप्ति हुई, क्योंकि सब लोग अपने घर पर और होटल्स में अपने रिश्तेदारों के साथ न्यू ईयर को सेलिब्रेट करते हैं, लेकिन प्रभु ने मेरे ठाकुर की कृपा से मुझे ये अवसर इन सब माँ बाप के साथ मनाने का प्राप्त हुआ, जिन्हें इनके बच्चों ने, घर वालों ने छोड़ रखा है। लेकिन मैं चाहती हूँ, सबसे यही प्रार्थना करूँगी, ज़िंदगी में माँ बाप अनमोल होते हैं, वो भगवान से भी ऊपर होते हैं। जिस प्रभु की आप पूजा करते हो, उनसे भी ऊपर प्रभु ने माँ को स्थान दिया है, पिता को स्थान दिया है। तो मेरी सबसे यही गुजारिश है कि आप अपने माँ बाप को कभी भी ना त्यागें, अपने माँ बाप को हमेशा अपने साथ रखें, उनके आशीर्वाद से ही आप फलीभूत होते हैं। और मुझे आज इस ओल्ड एज होम में, झाखोलाड़ी में जो स्थापित है, उसमें आकर असीम आनंद की प्राप्ति हुई, जिसका मैं बयान नहीं कर सकती। मुझे बहुत प्रभु की मेरे कृपा है कि मुझे यहाँ आकर सम्मानित किया गया और मुझे यहाँ पर भजन कीर्तन करने का अवसर दिया गया।
ਔਰ ਦੱਸ ਦਈਏ ਕਿ ਜੋ ਅੰਜਲੀ ਮੈਮ ਲੰਬੇ ਸਮੇਂ ਤੋਂ ਇੱਥੇ ਸੇਵਾ ਨਿਭਾ ਰਹੇ ਆ, ਉਹਨਾਂ ਨਾਲ ਗੱਲ ਕਰਦੇ ਆ। ਐਜ਼ ਸੁਪਰਡੈਂਟ ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਬਜ਼ੁਰਗਾਂ ਦੀ ਸੇਵਾ ਕਰ ਰਹੇ ਆ ਔਰ ਗੱਲਬਾਤ ਕਰਦੇ ਆ ਕਿਵੇਂ ਜਿਹਾ ਨਵਾਂ ਸਾਲ ਰਿਹਾ ਔਰ ਕਿਵੇਂ ਬਜ਼ੁਰਗਾਂ ਦੇ ਨਾਲ ਸਮਾਂ ਬਤੀਤ ਕਰਨ ਵਾਸਤੇ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚਦੀਆਂ ਨੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਮੇਰੇ ਵੱਲੋਂ, ਸੁਪਰਡੈਂਟ ਅੰਜਲੀ ਸ਼ਰਮਾ, ਆਦਰਸ਼ ਵਰਿੱਧ ਆਸ਼ਰਮ ਤੋਂ, ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਮੁਬਾਰਕਾਂ ਔਰ ਉਮੀਦ ਕਰਦੇ ਹਾਂ, ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਹਨਾਂ ਸਾਰੇ ਹੀ ਪੰਜਾਬ ਵਾਸੀਆਂ ਦੇ ਲਈ, ਦੇਸ਼ ਵਾਸੀਆਂ ਦੇ ਲਈ ਧੂਮ-ਧਾਮ ਦਾ ਖੁਸ਼ੀਆਂ ਭਰਿਆ ਇਹ ਪ- ਜਿਹੜਾ ਨਵਾਂ ਸਾਲ ਆਏ। ਸੋ ਇਸ ਦੇ ਨਾਲ ਹੀ ਅੱਜ ਆਦਰਸ਼ ਵਰਿੱਧ ਆਸ਼ਰਮ ਦੇ ਵਿੱਚ ਹਵਨ ਕੀਰਤਨ ਕਰਵਾ ਕੇ ਇਹਨਾਂ ਬਜ਼ੁਰਗਾਂ ਦੇ ਵਿਹੜੇ ਵਿੱਚ ਰੌਣਕ ਲਗਾਈ ਗਈ ਹੈ। ਮੇਰਾ ਇਹੀ ਮੰਨਣਾ ਸੀਗਾ ਕਿ ਜਿਵੇਂ ਹਰ ਇੱਕ ਘਰ ਦੇ ਵਿੱਚ ਪੂਜਾ ਪਾਠ ਵਗੈਰਾ ਅੱਜ ਦੇ ਦਿਨ ਕੀਤੀ ਜਾਂਦੀ ਹੈ, ਤੇ ਕਿਉਂ ਨਾ ਇਸ ਬਜ਼ੁਰਗਾਂ ਦੇ ਵਿਹੜੇ ਦੇ ਵਿੱਚ, ਜੋ ਕਿ ਸਾਡਾ ਸਾਰਿਆਂ ਦਾ ਸਾਂਝਾ ਘਰ ਹੈ, ਤੇ ਇੱਥੇ ਵੀ ਇਹ ਦਿਨ ਮਨਾਇਆ ਜਾਵੇ।
ਔਰ ਬਹੁਤ ਵਧੀਆ, ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਜਿੱਥੇ ਅੱਜ ਓਲਡ ਏਜ ਹੋਮ ਦੇ ਵਿੱਚ ਪਹਿਲੇ ਹਵਨ ਦੀ ਜਿਹੜੀ ਹੈ ਉਹ ਪ੍ਰਕਿਰਿਆ ਨਿਭਾਈ ਗਈ ਆ, ਹਵਨ ਕੀਤਾ ਗਿਆ ਔਰ ਬਾਅਦ ਵਿੱਚ ਸਤਸੰਗ ਕੀਤਾ ਗਿਆ। ਔਰ ਕਿਵੇਂ ਵੇਖਦੇ ਹੋ, ਜਿਵੇਂ ਅੰਜਲੀ ਜੀ ਨੇ ਕਿਹਾ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਆ ਕੋਈ ਨਾ ਕੋਈ ਹਰ ਜਗ੍ਹਾ ਦੇ ਉੱਤੇ ਆਪਣੇ ਘਰ ਦੇ ਵਿੱਚ ਵੀ ਬਹੁਤ ਸਾਰੇ ਭਗਵਾਨ ਦੇ ਨਾਮ ਲੈਣ ਦੇ ਜਰੀਏ ਦੇ ਨਾਲ ਆਪਣੇ ਨਗਰ ਕੀਰਤਨ ਵਗੈਰਾ ਵੀ ਕੱਢਦੇ ਆ ਔਰ ਬਹੁਤ ਸਾਰੇ ਸਤਸੰਗ ਕੀਤੇ ਜਾਂਦੇ ਆ ਔਰ ਇੱਥੇ ਵੀ ਬਜ਼ੁਰਗ ਰਹਿੰਦੇ ਆ। ਅਸੀਂ ਬਜ਼ੁਰਗਾਂ ਦੇ ਵਿਹੜੇ ਵਿੱਚ ਅੱਜ ਨਵਾਂ ਸਾਲ ਮਨਾ ਰਹੇ ਆ ਔਰ ਇੱਥੇ ਵੀ ਭਜਨ ਪ੍ਰਕਿਰਿਆ ਜਿਹੜੀ ਆ ਉਹ ਕੀਤੀ ਗਈ ਆ। ਔਰ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਔਰ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।